ਇਹੋ ਜਿਹੀਆਂ ਕਈ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ। ਇੱਥੇ ਪੰਜਾਬ, ਪੰਜਾਬੀ, ਪੰਜਾਬੀ ਦੇ ਹਿੱਤ ਦੀ ਗੱਲ ਆ। ਜੇ ਸਾਨੂੰ ਜੇਲ੍ਹਾਂ ਵੀ ਭਰਨੀਆਂ ਪਈਆਂ, ਜੇ ਸਾਨੂੰ ਕਾਲੇ ਪਾਣੀ ਵੀ ਜਾਣਾ ਪਿਆ, ਤੇ ਅਸੀਂ ਪਹਿਲੀਆਂ ਮੋਹਰ ਏਕਤਾ ਰਾਜੇ ਵੀ ਜਾਵਾਂਗੇ।
ਆਪਾਂ ਪਹਿਲਾਂ ਚਲੋ ਆਮ ਆਦਮੀ ਪਾਰਟੀ ਦਾ ਵੀ ਬਹੁਤ ਸਾਥ ਦਿੱਤਾ, ਕਾਂਗਰਸ ਪਾਰਟੀ ਦਾ ਵੀ ਬਹੁਤ ਸਾਥ ਦਿੱਤਾ ਸੀ, ਤੇ ਇਹਨਾਂ ਨੇ ਜਿਹੜੀ ਆਪਣਾ ਨਾ ਸੁਣਵਾਈ ਨਹੀਂ ਕੀਤੀ ਕਈਆਂ ਕੰਮਾਂ 'ਚ ਹਨਾ, ਕਈ ਕੰਮ ਪਏ ਆਪਾਂ ਨੂੰ ਨਹੀਂ ਇਹ ਸਾਡੇ ਨਾਲ ਤੁਰੇ। ਇਸ ਕਰਕੇ ਚਲੋ ਆਪਾਂ ਐਰਕੀ ਬੋਨੀ ਭਾਈ ਨਾਲ ਜੁੜੇ ਆ, ਬੀਜੇਪੀ ਸਰਕਾਰ ਨਾਲ ਜੁੜੇ, ਇਹ ਇਹਨਾਂ ਦਾ ਪੂਰਾ ਸਾਥ ਦੇਣੇ ਆ। ਇਹ ਸਾਡਾ ਦੇਂਦੇ, ਅਸੀਂ ਇਹਨਾਂ ਦਾ ਦੇਣੇ ਆ।
ਅੱਜ ਅਜਨਾਲਾ ਵਿਖੇ ਮਾਤਾ ਰਾਣੀ ਮੰਦਿਰ ਦੇ ਮੁੱਖ ਸੇਵਾਦਾਰ ਸ਼ੁਕਲਾ ਜੀ, ਸਾਡੇ ਸਤਿਕਾਰਯੋਗ ਪੰਡਿਤ ਜੀ, ਉਹਨਾਂ ਦੇ ਸੁਪੁੱਤਰ ਰਜੀਵ ਜੀ, ਜਿਨ੍ਹਾਂ ਨੇ ਅੱਜ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਾਂਗਰਸ ਤੇ ਆਪ ਨੂੰ ਅਲਵਿਦਾ ਕਹਿ ਕੇ ਸਾਡੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਹੋ- ਹੋ ਗਏ ਨੇ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਤੋਂ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਪਰ ਜਿਹੜੀ ਲੋਕ ਮਾਰੂ ਨੀਤੀਆਂ ਇਸ ਆਪ ਦੀ ਕੇਜਰੀਵਾਲ ਦੀ ਸਰਕਾਰ ਨੇ ਜੋ ਪੰਜਾਬ ਦੀ ਪਿੱਠ 'ਤੇ ਕੱਲ ਫਿਰ ਇੱਕ ਤਾਜ਼ਾ ਕੁਹਾੜਾ ਮਾਰਿਆ, ਜਿਹੜੀਆਂ ਲੋਕ ਭਲਾਈ ਨੀਤੀਆਂ ਸੈਂਟਰ ਸਰਕਾਰ ਦੀਆਂ, ਮੋਦੀ ਸਾਹਿਬ ਦੀਆਂ, ਉਹਨਾਂ ਨੂੰ ਉਸ ਥਰੂ ਡੰਡਾ ਤੰਤਰ ਰਾਹੀਂ, ਗੁੰਡਾਗਰਦੀ ਰਾਹੀਂ ਬੰਦ ਕਰਨ ਦਾ ਯਤਨ ਕਰਦੇ ਪਏ ਆ। ਮੈਂ ਤੇ ਇਹ ਪੰਜਾਬ ਦੀ ਤਰਾਸਦੀ ਆ ਕਿ ਪੰਜ ਸਾਲ ਕਾਂਗਰਸ ਰਹੀ ਆ, ਤਿੰਨ ਸਾਲ, ਸਾਢੇ ਤਿੰਨ ਸਾਲ ਇਹਨਾਂ ਨੂੰ ਹੋ ਗਏ ਆ, ਤੇ ਜਿਹੜੀਆਂ ਲੋਕ ਭਲਾਈ ਨੀਤੀਆਂ ਆ ਸੈਂਟਰ ਸਰਕਾਰ ਦੀਆਂ, ਮੋਦੀ ਸਾਹਿਬ ਦੀਆਂ, ਭਾਰਤੀ ਜਨਤਾ ਪਾਰਟੀ ਦੀਆਂ, ਉਹ ਲੋਕਾਂ ਤੱਕ ਪਹੁੰਚ ਕਰਨ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਸਾਨੂੰ ਕੱਲ ਥਾਣੇ ਪੰਜ ਪੰਜ ਛੇ ਘੰਟੇ ਕੱਲ ਥਾਣੇ ਭਾਲਿਆ, ਮੈਨੂੰ ਨਹੀਂ, ਇੱਥੇ ਇਹ ਪੰਜਾਬ ਦੇ ਵਿੱਚ ਪੰਜਾਹ ਜਗ੍ਹਾ ਦੇ ਕੈਂਪ ਲੱਗੇ ਸੀ। ਹਰ ਜਗ੍ਹਾ ਜਿਹੜਾ ਵੀ ਨੇਤਾ ਸੀ, ਵੱਡਾ ਛੋਟਾ, ਸਾਰਿਆਂ ਨੂੰ ਇਹਨਾਂ ਨੇ ਅਰੈਸਟ ਕਰਕੇ ਸ਼ਾਮ ਤੱਕ ਡਿਟੇਨ ਕਰਕੇ ਰੱਖਿਆ।
ਸੁਨੀਲ ਜਾਖੜ ਨੂੰ ਡਿਟੇਨ ਕੀਤਾ, ਉੱਥੇ ਧਰਨਾ ਲਾਇਆ ਗਿਆ, ਉਹਨਾਂ ਨੂੰ ਰੋਕਿਆ ਗਿਆ।
ਮੈਂ ਕਹਿੰਦਾ ਇਹ ਪੰਜਾਬ ਸਰਕਾਰ ਦੀ, ਕੇਜਰੀਵਾਲ ਦੀ ਬੁਖਲਾਹਟ ਦੀ ਨਿਸ਼ਾਨੀ ਆ। ਜੇ ਤੁਸੀਂ ਅਸੀਂ ਤਾਂ ਜਿਹੜੇ ਕੈਂਪ ਇਕੱਲੇ ਇਹ ਨਹੀਂ ਭਾਰਤੀ ਜਨਤਾ ਪਾਰਟੀ ਲੱਗੇ ਆ, ਅਸੀਂ ਹਰ ਗਰੀਬ ਲਈ, ਹਰ ਧਰਮ ਲਈ, ਹਰ ਮਜ਼ਹਬ ਲਈ, ਭਾਵੇਂ ਕਿਸੇ ਪਾਰਟੀ ਦੇ ਸੰਬੰਧਿਤ ਆ, ਉੱਥੇ ਆਵੇ ਤੇ free of cost, single penny ਨਹੀਂ ਲੈਂਦੇ ਪਏ, ਤੇ ਉਹਨਾਂ ਦੇ ਜਿਹੜੇ ਨੌ ਕੰਮ ਨੇ ਜਿਹੜੇ ਪ- ਪਹਿਲ ਦੇ ਆਧਾਰ ਤੇ ਹੋਣ ਵਾਲੇ, ਉਹ ਕਰਦੇ ਪਏ ਆ। ਇਹ ਜਾਖੜ ਸਾਹਿਬ ਨੂੰ ਇਹ ਧਮਕਾਉਂਦਾ ਪਿਆ। ਇਹੋ ਜਿਹੀਆਂ ਕਈ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ। ਕਿੱਥੇ ਪੰਜਾਬ, ਪੰਜਾਬੀ, ਪੰਜਾਬੀ ਦੇ ਹਿੱਤ ਦੀ ਗੱਲ ਆ। ਜੇ ਸਾਨੂੰ ਜੇਲ੍ਹਾਂ ਵੀ ਭਰਨੀਆਂ ਪਈਆਂ, ਜੇ ਸਾਨੂੰ ਕਾਲੇ ਪਾਣੀ ਵੀ ਜਾਣਾ ਪਿਆ, ਤੇ ਅਸੀਂ ਪਹਿਲੀਆਂ ਮੋਹਰ ਏਕਤਾ ਰਾਜੇ ਵੀ ਜਾਵਾਂਗੇ।
ਉਹ ਕਹਿੰਦੇ ਰਾਸ਼ਨ ਕਾਰਡ ਤਾਂ ਕੱਟੇ ਜਾ ਰਹੇ, ਕੀ ਚੱਕਰ ਹੈ ਜੀ?
ਕਿਹੜੇ ਰਾਸ਼ਨ ਕਾਰਡ ਆ? ਮੈਂ ਆ ਮੰਦਿਰ ਦੀ ਹਦੂਦ 'ਚ ਇਸ ਹਾਲ 'ਚ ਖਲੋਤਾ ਆ। ਮੈਂ ਮ, ਦਾਤੀ ਵੱਲ, ਇਸ਼ਟ ਵੱਲ ਮੂੰਹ ਕਰਕੇ ਕਹਿ ਸਕਦਾ, ਅਠੱਤੀ ਹਜ਼ਾਰ ਦਾਲ ਆਟੇ ਦੇ ਕਾਰਡ, ਚਲੋ ਸਾਡੀ ਭਾਜਪਾ ਦੇ ਅਕਾਲੀ ਦਲ ਦੀ ਸਰਕਾਰ ਸੀ, ਅਠੱਤੀ ਹਜ਼ਾਰ ਦਾਲ ਆਟੇ ਗਰੀਬਾਂ ਦੇ ਕਾਰਡ ਬਣਾਏ। ਉਸ ਤੋਂ ਬਾਅਦ ਪੰਜ ਸਾਲ ਬਾਅਦ ਕਾਂਗਰਸ ਸਰਕਾਰ ਆ ਗਈ, ਜਿਹਦੇ 'ਚ ਇੱਥੇ ਸਾਡੇ ਇਹ, ਇਹ ਹੱਸਾ ਹਰਪ੍ਰਤਾਪ ਸਿੰਘ ਜੀ, ਉਹ ਇੱਥੇ ਵਿਧਾਇਕ ਅੱਠ ਹਜ਼ਾਰ, ਅੱਠ ਦਸ ਹਜ਼ਾਰ ਦਾਲ ਆਟੇ ਦੇ ਕਾਰਡ ਉਹਨੇ ਵਾਢਾ ਫੇਰਤਾ। ਉਸ ਤੋਂ ਬਾਅਦ ਆ ਭੰਡਾਂ ਦੀ ਸਰਕਾਰ ਆ ਗਈ, ਆ ਝੂਠੇ ਲਾਲ- ਅਹ ਝੂਠੇ ਲੋਲੀਪੌਪ ਦੇਣ ਵਾਲੀ ਸਰਕਾਰ ਆ ਗਈ, ਛੜਿਆਂ ਦੇ ਵਿਆਹ ਕਰਾਉਣ ਵਾਲੀ, ਇਹ ਛੜਿਆਂ ਦੇ ਮੈਂ ਇਹਨੂੰ ਛੜਿਆਂ ਦੇ ਵਿਆਹ ਕਰਾਉਣ ਵਾਲੀ ਸਰਕਾਰ ਆ ਗਈ। ਜਿਹੜਾ ਕੋਈ ਵਿਆਹ ਨਹੀਂ ਜਾਂਦਾ, ਉਹ ਐਮਐਲਏ ਬਣ ਕੇ ਉਹਦਾ ਵਿਆਹ ਹੋ ਗਿਆ, ਜਿਹਨੂੰ ਕੋਈ ਰਿਸ਼ਤਾ ਨਹੀਂ ਹੁੰਦਾ, ਇਹ ਇਹਨਾਂ ਨੇ ਵਿਆਹ ਕਰਾ ਲਏ, ਭਾਵੇਂ ਸਾਡੀਆਂ ਧੀਆਂ ਸੀ, ਬ- ਭੈਣ ਅਹ, ਪ- ਅਹ, ਨੌਜਵਾਨ ਸੀ। ਇਹਨਾਂ ਨੇ ਮੇਰਾ ਖਿਆਲ ਦਸ ਪੰਦਰਾਂ ਹਜ਼ਾਰ ਇਹਨਾਂ ਨੇ ਕੱਟਤੇ ਆ। ਤੇ ਆ ਜਿਹੜਾ ਤੁਸੀਂ ਕਹਿੰਦੇ ਪਏ ਜੇ ਦਾਲ ਆਟੇ ਕੱਟੇ ਗਏ, ਇਨਕੁਆਇਰੀ ਦੇ ਕਰਦੇ ਪਏ ਆ ਮੁਲਾਜ਼ਮ ਇਹਨਾਂ ਦੇ ਸ- ਸਮਾਨ ਸੈਂਟਰ ਦਾ। ਇਹ ਸਗੋਂ ਇਹ ਕਰਦੇ ਪਏ ਆ, ਤਿੰਨ ਇਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਨੂੰ ਦਿੰਦੇ ਪਏ, ਬਾਕੀਆਂ ਦੇ ਵਾਢਾ ਹੀ ਫਿਰਦੇ ਪਏ ਆ।
ਮੇਰਾ ਸਿਆਸਤ ਕਰ ਰਹੇ ਸਾਰੀ ਜੀ।
ਇਹਦੇ ਜੁਮਲੇ ਵਾਲੀ ਸਰਕਾਰ ਆ, ਇਹਦੇ ਤੇ ਝੂਠ ਝੂਠ ਬੋਲਣ ਵਾਲੀ ਸਰਕਾਰ ਆ, ਜੁਮਲੇ ਵਾਲੀ ਸਰਕਾਰ ਆ। ਇਹਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ, ਲੋਕਾਂ ਹੱਥੀਂ ਦਿੱਤੀਆਂ ਦੰਦਾਂ ਖੋਲਣੀਆਂ, ਲੋਕ ਸਮਾਂ ਉਡੀਕਦੇ ਪਏ ਕਦੋਂ ਵੋਟਾਂ ਆਉਣ ਤੇ ਇਹਨਾਂ ਨੂੰ ਚੱਲਦਾ ਕਰੀਏ।
ਮੇਰਾ ਨਾਮ ਜੀ ਵਿਜੇ ਕੁਮਾਰ ਸ਼ੁਕਲਾ, ਮੈਂ ਮੰਦਰ ਮਾਤਾ ਰਾਣੀ ਮੰਦਰ ਜੀ ਦੇ ਪੰਡਿਤ ਜੀ ਦਾ ਬੇਟਾ ਆ। ਤੇ ਆਪਾਂ ਪਹਿਲਾਂ ਚਲੋ ਆਮ ਆਦਮੀ ਪਾਰਟੀ ਦਾ ਵੀ ਬਹੁਤ ਸਾਥ ਦਿੱਤਾ, ਕਾਂਗਰਸ ਪਾਰਟੀ ਦਾ ਵੀ ਬਹੁਤ ਸਾਥ ਦਿੱਤਾ ਸੀ, ਤੇ ਇਹਨਾਂ ਨੇ ਜਿਹੜੀ ਆਪਣਾ ਨਾ ਸੁਣਵਾਈ ਨਹੀਂ ਕੀਤੀ ਕਈਆਂ ਕੰਮਾਂ 'ਚ ਹਨਾ, ਕਈ ਕੰਮ ਪਏ ਆਪਾਂ ਨੂੰ ਨਹੀਂ ਇਹ ਸਾਡੇ ਨਾਲ ਤੁਰੇ। ਇਸ ਕਰਕੇ ਚਲੋ ਆਪਾਂ ਐਰਕੀ ਬੋਨੀ ਭਾਈ ਨਾਲ ਜੁੜੇ ਆ, ਬੀਜੇਪੀ ਸਰਕਾਰ ਨਾਲ ਜੁੜੇ, ਇਹ ਇਹਨਾਂ ਦਾ ਪੂਰਾ ਸਾਥ ਦੇਂਦੇ ਆ, ਇਹ ਸਾਡਾ ਦੇਂਦੇ, ਅਸੀਂ ਇਹਨਾਂ ਦਾ ਦੇਂਦੇ ਆ। ਤੇ ਇਦਾਂ ਹੀ ਅੱਜ ਤੁਹਾਡੇ ਸਾਹਮਣੇ ਆਪਾਂ ਕੋਈ ਆਪਣੇ ਦਸ ਪੰਦਰਾਂ ਵੀਰ ਭਰਾ ਵੀ ਜੁੜੇ, ਉਹਨਾਂ ਦੇ ਘਰ ਜੁੜੇ ਆ, ਤੇ ਇਦਾਂ ਹੀ ਇਹਨਾਂ ਨਾਲ ਬਣੇ ਰਵਾਂਗੇ।